Social media influencer Honey Sethi ਤੇ ਹਮਲਾ ਹੋਇਆ। ਬਦਮਾਸ਼ਾਂ ਨੇ ਹਨੀ ਸੇਠੀ ਦੀ ਕਾਰ ਦੇ ਸ਼ੀਸ਼ੇ ਤੋੜ ਦਿੱਤੇ। ਹਨੀ ਸੇਠੀ ਨੇ ਕਾਰ ਭਜਾ ਕੇ ਆਪਣੀ ਜਾਨ ਬਚਾਈ। ਉਸਨੇ ਕਿਹਾ ਕਿ ਉਸ ਨੂੰ ਕਈ ਦਿਨਾਂ ਤੋਂ ਇਹ ਖਤਰਾ ਸੀ, ਕਈ ਦਿਨਾਂ ਤੋਂ ਉਸ ਦਾ ਕੋਈ ਪਿੱਛਾ ਕਰ ਰਿਹਾ ਸੀ। ਪੁਲਿਸ ਦੇ ਕੋਲ ਵੀ ਉਸਨੇ ਸ਼ਿਕਾਇਤ ਦਰਜ ਕਰਵਾਈ ਹੈ। ਕੱਲ ਦੀ ਇਹ ਘਟਨਾ ਹੈ ਜਦੋਂ ਹਨੀ ਸੇਠੀ ਦੀ ਕਾਰ ਤੇ ਅਟੈਕ ਕੀਤਾ ਗਿਆ ਔਰ ਉਸ ਦੀ ਕਾਰ ਦੇ ਸ਼ੀਸ਼ੇ ਤੋੜ ਦਿੱਤੇ ਗਏ। ਹਨੀ ਸੇਠੀ ਵੱਲੋਂ ਕਾਰ ਭਜਾ ਲਈ ਗਈ। ਉਸਨੇ ਕਿਹਾ ਕਿ ਮੈਨੂੰ ਕਈ ਦਿਨਾਂ ਤੋਂ ਮੇਰਾ ਪਿੱਛਾ ਕੀਤਾ ਜਾ ਰਿਹਾ ਸੀ, ਮੈਨੂੰ ਇਸ ਗੱਲ ਦਾ ਖਦਸ਼ਾ ਸੀ ਕਿ ਮੇਰੇ ਤੇ ਕੋਈ ਅਟੈਕ ਕਰ ਸਕਦਾ ਹੈ।
ਹੋਏ ਨੂੰ ਸਿਰਫ ਜ਼ਮਾਨਤ ਤੇ ਬਾਹਰ ਆਏ ਨੂੰ, ਤੇ ਉਦੋਂ ਦਾ ਇੱਕ ਨੇ ਦੋਰਾਹੇ ਦੁਕਾਨ ਮੇਰੇ ਹਿਸਾਬ ਨਾਲ ਕਿਰਾਏ ਕਰੂਏ ਤੇ ਲਈ ਆ ਕਿਤੇ, ਤੇ ਉਦੋਂ ਦਾ ਹੀ 3-4 ਦਿਨ ਹੋ ਗਏ ਆਹੀ ਸਕਾਰਪੀਓ ਦੇ ਵਿੱਚ ਗੇੜੇ ਗੂੜੇ ਕੱਢਦਾ ਫਿਰਦਾ, ਫੈਮਿਲੀ ਨੂੰ ਵੀ ਪਰੇਸ਼ਾਨ ਕਰਦਾ, ਭਰਾ ਨੂੰ ਜਾਂ ਦੋਸਤਾਂ ਨੂੰ ਜਾਣ ਕੇ, ਜਿਵੇਂ ਮਤਲਬ ਮੰਡੀਰ ਬਿਠਾ ਕੇ ਪੰਗੇ ਪੁੰਗੇ ਲੈਣੇ ਹੁੰਦੇ ਆ, ਉਹ ਚੀਜ਼ਾਂ ਕਰਦਾ ਵਾ। ਸੋ ਇਹੀ ਚੀਜ਼ਾਂ ਵੀ ਰਾਤ ਸੀਗਾ ਮੈਂ ਦਫ਼ਤਰ 'ਚੋਂ ਆਪਣੇ ਗਿਆ ਬਾਹਰ।
ਕੀ ਹੋਇਆ ਰਾਤ ਪੂਰਾ ਜੀ?
ਰਾਤ ਮੈਂ ਉਰੇ ਹੀ ਬੈਠਾ ਸੀਗਾ ਦਫ਼ਤਰ 'ਚ ਹੀ, ਡੇਲੀ ਮੇਰੀ ਰੂਟੀਨ ਆ, ਦੁਕਾਨਾਂ ਆਲੇ ਦੁਆਲੇ ਨੇ, ਦਫ਼ਤਰ ਉਰੇ ਆ, ਮੈਂ ਉਰੇ ਹੀ ਰਹਿੰਦਾ ਵਾਂ। ਤੇ ਉਦੋਂ ਮੈਂ ਨਿਕਲਿਆ ਆਪਣੇ ਘਰ ਨੂੰ ਜਾਣ ਲਈ, ਤੇ ਇਹਨਾਂ ਨੇ ਇੱਥੇ ਕਿਤੇ ਮੁੰਡੇ ਲਾਏ ਹੋਣੇ ਆ ਪਿੱਛੇ ਰੇਕੀ ਕਰਨ ਵਾਸਤੇ, ਤੇ ਅੱਗੇ ਚੌਂਕ ਦੇ ਵਿੱਚ ਜਾ ਕੇ ਇਹਨਾਂ ਨੇ ਮੂਹਰੇ ਗੱਡੀ ਫਸਾਈ, ਸਕਾਰਪੀਓ ਸੀਗੀ ਇਹਨਾਂ ਕੋਲ ਵਾਈਟ ਕਲਰ ਦੀ, ਤੇ ਮੇਰੇ ਵਾਲੇ ਗੱਡੀ ਦੇ ਵਿੱਚ ਵੈਬ ਕੈਮ ਲੱਗਿਆ ਹੋਇਆ ਵਾ, ਤੇ ਉਸ ਕਰਕੇ ਪਤਾ ਲੱਗ ਗਿਆ। ਉਹ ਗੱਡੀ ਦਾ ਵੀ ਮੈਨੂੰ ਪਤਾ ਜਿਹੜਾ ਸਾਡੇ ਤੇ ਨੇ ਹੁਣ ਪਰਚਾ ਕਰਵਾਇਆ ਸੀਗਾ, ਉਹ ਗੱਡੀ ਉਸੇ ਨੰਬਰ 'ਤੇ 0071 ਨੰਬਰ ਗੱਡੀ ਹੈਗੀ ਹੈ ਜੀ।
ਤਾਂ ਗੁਰਦੀਪ ਸਿੰਘ ਸਾਡੇ ਸਹਿਯੋਗੀ ਜੁੜੇ ਨੇ ਇਸ ਤੇ ਹੋਰ ਜਾਣਕਾਰੀ ਦੇ ਲਈ। ਗੁਰਦੀਪ, ਇਹ ਮਾਮਲਾ ਕੀ ਹੈ, ਕੁਝ ਸਮਝ ਆਇਆ?
ਜੀ, ਪਿਛਲੇ ਕਈ ਦਿਨਾਂ ਤੋਂ ਇਹ ਦੇਖਣ ਨੂੰ ਮਿਲਿਆ, ਜਿਹੜੇ ਇੰਟਰਨੈਟ ਤੇ ਇਨਫਲੂਐਂਸਰ ਹੈ ਹਨੀ ਸੇਠੀ, ਉਹ ਕਾਫੀ ਵਿਵਾਦਾਂ ਦੇ ਵਿੱਚ ਵੀ ਰਿਹਾ ਔਰ ਇਸ ਟਾਈਮ ਜਿਹੜੀ ਹੈ ਹਨੀ ਸੇਠੀ ਦੀ ਵੀਡੀਓਜ਼ ਵੀ ਕਾਫੀ ਚੱਲ ਰਹੀਆਂ, ਬੂਟਾਂ ਦਾ ਕੰਮ ਵੀ ਕਰ ਰਹੇ, ਤੇ ਉਸ ਨੂੰ ਲੈ ਕੇ ਕਈ ਕੰਟਰਾਡਿਕਸ਼ਨ ਸਾਹਮਣੇ ਆਈਆਂ ਸੀ। ਤੇ ਹੁਣ ਬੀਤੀ ਰਾਤ ਇਹ ਦੇਖਣ ਨੂੰ ਮਿਲਿਆ ਕਿ ਹਨੀ ਸੇਠੀ ਤੇ ਹਮਲਾ ਹੋਇਆ। ਹਨੀ ਸੇਠੀ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਨਾਲ ਇੱਕ ਵੀਡੀਓ ਵੀ ਦਿੱਤੀ ਗਈ ਹੈ ਜਿਹੜੀ ਕਿ ਉਹਨਾਂ ਦੀ ਗੱਡੀ ਦੇ ਵਿੱਚ ਡੈਸ਼ ਕੈਮ ਲੱਗਿਆ ਹੋਇਆ, ਉਸ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਅੱਗੇ ਸਕੋਰਪੀਓ ਗੱਡੀ ਲਗਾਈ ਤੇ ਉਹਦੀ ਪਿਛਲੀ ਸੀਟ ਤੋਂ ਕੁਝ ਵਿਅਕਤੀ ਨਿਕਲ ਆਇਆ ਔਰ ਮੂੰਹ ਤੇ ਕੱਪੜਾ ਨਾਲ ਸੀਗਾ ਔਰ ਨਾਲ ਇੱਕ ਹਮਲਾ ਕੀਤਾ ਗਿਆ। ਹੁਣ ਉਸਦੇ ਪਿੱਛੇ ਦਾ ਕਾਰਨ ਕੀ ਹੈ, ਹਜੇ ਤੱਕ ਜਾਂਚ ਦਾ ਵਿਸ਼ਾ। ਪੁਲਿਸ ਵੱਲੋਂ ਵੀ ਇਸ ਦੀ ਸ਼ਿਕਾਇਤ ਜ਼ਰੂਰ ਦਰਜ ਕਰ ਲਿੱਤੀ ਗਈ ਹੈ ਔਰ ਇਹ ਕਿਹਾ ਜਾ ਰਿਹਾ ਕਿ ਇਹ ਜਾਂਚ ਕੀਤੀ ਜਾ ਰਹੀ ਹੈ ਕੀ ਮਾਮਲਾ ਹੈ। ਹਨੀ ਸੇਠੀ ਦਾ ਇਹ ਕਹਿਣਾ ਹੈ ਕਿ ਪਿਛਲੇ ਕਈ ਦਿਨਾਂ ਤੋਂ ਉਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ ਔਰ ਰੇਕੀ ਕੀਤੀ ਜਾ ਰਹੀ ਸੀ ਤੇ ਬੀਤੀ ਰਾਤ ਹਨੀ ਸੇਠੀ ਤੇ ਹਮਲਾ ਹੋਇਆ, ਉਸ ਦੀ ਸ਼ਿਕਾਇਤ ਦਰਜ ਹੋ ਗਈ ਤੇ ਪੁਲਿਸ ਵੱਲੋਂ ਇਸ ਦੀ ਜਾਂਚ ਜਾਰੀ ਹੈ। ਜੀ ਵਿਜੇਪਾਲ।
ਠੀਕ ਹੈ, ਧੰਨਵਾਦ ਗੁਰਦੀਪ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਸੋਸ਼ਲ ਮੀਡੀਆ ਇਨਫਲੂਐਂਸਰ ਨੇ ਬਹੁਤ ਵਾਰੀ ਵਾਦ ਵਿਵਾਦ ਸੋਸ਼ਲ ਮੀਡੀਆ ਤੇ ਚੱਲਦੇ ਰਹਿੰਦੇ ਨੇ, ਕਦੇ ਕਿਸੇ ਦੇ ਨਾਲ, ਕਦੇ ਕੋਈ ਲਾਈਵ ਹੋ ਜਾਂਦਾ, ਕਦੇ ਕੋਈ ਲਾਈਵ ਹੋ ਜਾਂਦਾ। ਇਸ ਤਰੀਕੇ ਦੀਆਂ ਗਤੀਵਿਧੀਆਂ ਇਹ ਸੋਸ਼ਲ ਮੀਡੀਆ ਇਨਫਲੂਐਂਸਰਸ ਦੇ ਨਾਲ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ। ਔਰ ਹੁਣ ਖਬਰ ਅਟੈਕ ਦੀ ਆਈ ਹੈ ਕਿ ਹਨੀ ਸੇਠੀ ਨੇ ਕਿਹਾ ਕਿ ਮੇਰਾ ਪਿੱਛਾ ਕੀਤਾ ਗਿਆ ਔਰ ਮੇਰੀ ਗੱਡੀ ਤੇ ਅਟੈਕ ਹੋਇਆ, ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਗਈ।